ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਅੱਜ ਸਾਡੇ ਦੇਸ਼ ਦਾ ਪਾਵਨ ਤਿਉਹਾਰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਹੈ ਜੀ, ਜਿਹਨੂੰ ਲੈ ਕੇ A V eighteen ਵੱਲੋਂ ਇੱਕ ਡਰਾਈਵ ਚਲਾਈ ਗਈ ਹੈ, ਜਿਹੜੇ ਕਿ ਸ਼ਹਿਰ ਦੇ ਰਾਉਂਡਡ ਫਿਗਰਾਂ ਵੱਲੋਂ ਤੁਹਾਨੂੰ ਇਸ ਪਾਵਨ ਤਿਉਹਾਰ ਦੀਆਂ ਵਧਾਈਆਂ ਦਿੰਦੇ ਨੇ। ਉਸੇ ਲੜੀ ਤਹਿਤ ਹੁਣ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ ਨੂੰ ਉਹਨਾਂ ਨੇ ਇੱਕ ਸਟੈਪ ਅੱਗੇ ਹੀ ਵਧਾਇਆ, ਡਿਵੈਲਪਮੈਂਟ ਵੱਲੋਂ ਕਹਿ ਲਈਏ ਜਾਂ ਸਾਡੇ ਸ਼ਹਿਰ ਦੇ ਹਰ ਢਾਂਚੇ ਵੱਲ, ਹਰ ਖੇਤਰ ਦੇ ਵਿੱਚ ਉਹਨਾਂ ਦਾ ਜਿਹੜਾ ਕੰਟਰੀਬਿਊਸ਼ਨ ਆ ਵਾਕਈ ਸਰਾਹਨੀय ਹੈ, ਕਿਉਂਕਿ ਸ਼ਹਿਰ ਨੇ ਵੀ ਉਹਨਾਂ ਨੂੰ ਮਾਣ ਦਿੱਤਾ, ਮੈਂਡੇਟ ਦਿੱਤਾ ਤੇ ਉਹਨਾਂ ਨੇ ਵੀ ਉਸ ਮੈਂਡੇਟ ਨਾਲ ਜਸਟਿਸ ਕਰਦੇ ਹੋਏ ਅੱਜ ਸ਼ਹਿਰ ਨੂੰ ਉਹਦੀ ਰੂਪਰੇਖਾ ਬਦਲਦੇ ਹੋਏ ਇੱਕ ਮਾਡਲ ਸਿਟੀ ਬਣਾਉਣ ਦਾ ਜਿਹੜਾ ਉਹਨਾਂ ਨੇ ਇੱਕ ਕਸਮ ਚੱਕੀ ਸੀ, ਉਹਦੇ ਵੱਲ ਨੂੰ ਵਧਾ ਰਹੇ ਨੇ। ਆਓ ਗੱਲ ਕਰਦੇ ਹਾਂ ਸਾਡੇ ਸ਼ਹਿਰ ਦੇ ਸਤਿਕਾਰਯੋਗ ਐਮਐਲਏ ਤਰੁਣਪ੍ਰੀਤ ਸਿੰਘ ਸੋਂਦ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਸਭ ਤੋਂ ਪਹਿਲਾਂ A V eighteen news ਦਾ ਹਰਪ੍ਰੀਤ ਆਹਲੂਵਾਲੀਆ ਜੀ, ਵਿੱਕੀ ਵਡੇਰਾ ਜੀ, ਤੁਹਾਡਾ ਅੱਜ ਇਸ ਮ- ਪਾਵਨ ਮੌਕੇ ਤੇ ਆਉਣ ਦਾ ਧੰਨਵਾਦ। ਮੈਂ ਆਪਣੇ ਖੰਨਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਪਹਿਲਾਂ ਤਾਂ ਨਮਸਕਾਰ, ਸਤਿ ਸ਼੍ਰੀ ਅਕਾਲ ਬੁਲਾਉਂਦਾ ਔਰ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦਿਹਾੜੇ ਦੀਆਂ, ਪਵਿੱਤਰ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਜੀ।
ਸਰ ਵੱਲੋਂ ਵੀ ਜਿਹੜੀਆਂ ਮੁਬਾਰਕਾਂ ਨੇ ਜੀ ਉਹ ਦੇ ਦਿੱਤੀਆਂ ਗਈਆਂ ਨੇ। ਸਰ, ਆਪਾਂ ਦੇਖਿਆ ਵਾ ਕਿ ਮੰਦਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮਾਰਕੀਟਾਂ ਦੇ ਵਿੱਚ ਰੌਣਕ ਬਹੁਤ ਸਰ ਆਪਣੇ ਪੀਕ ਦੇ ਉੱਤੇ ਆ। ਉਸ ਤੋਂ ਵੀ ਵੱਡੀ ਸਰ ਰੌਣਕ ਸ਼ਹਿਰ ਵਾਸੀਆਂ ਦੇ ਚਿਹਰੇ ਤਾਂ ਖਿਲ ਚੁੱਕੇ ਨੇ, ਜਿਹੜਾ ਪੰਦਰਾਂ ਅਗਸਤ ਦੇ ਸ਼ੁਭ ਦਿਹਾੜੇ ਤੇ ਇੱਕ ਬੜਾ ਅਸ਼ੁਭ ਕਾਰਜ ਹੋਇਆ ਸਰ। ਇੱਕ ਇਹ ਅਜਿਹੀ ਕੁਰੀਤੀ ਹੋਈ ਜਿਹਨੇ ਕਿ ਸ਼ਹਿਰ ਦਾ ਮੂੰਹ ਮਸੋਸ ਕੇ ਰੱਖ ਦਿੱਤਾ ਤੇ ਲੋਕਾਂ ਦੇ ਮਨ ਹੈ ਜਿਹੜੇ ਝੰਜੋੜ ਕੇ ਰੱਖ ਦਿੱਤੇ। ਬਟ ਤੁਹਾਡੀ ਐਫਰਟ ਸਰ, ਪੁਲਿਸ ਪ੍ਰਸ਼ਾਸਨ ਦੀ ਐਫਰਟ, ਤੁਹਾਡਾ ਜਿਹੜਾ ਉਹ ਚੇਨ ਪਲੱਸ ਕੋਆਰਡੀਨੇਸ਼ਨ ਦਾ ਇੱਕ ਆਸਪੈਕਟ ਸੀ ਸਰ, ਉਹਨੇ ਮਿਹਨਤ ਰੰਗ ਲਿਆਈ। ਅੱਜ ਕਲਪ੍ਰਿਟ ਨੇ ਜੀ ਬਿਹਾਈਂਡ ਦੀ ਬਾਰਸ ਨੇ। ਤਾਂ ਸਰ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਮੁਬਾਰਕਬਾਦ ਔਨ ਸਿਟੀ ਆਫ ਸਾਡੇ ਸ਼ਹਿਰ ਵਾਸੀਆਂ ਦੇ ਬਿਹਾਫ ਤੇ ਦੇਣਾ ਚਾਹੁੰਦੇ ਹਾਂ। ਤਾਂ ਸਰ ਅਜਿਹੀਆਂ ਘਟਨਾਵਾਂ ਮੁੜ ਕੇ ਨਾ ਹੋਣ, ਸ਼ਹਿਰ ਵਾਸੀਆਂ ਨੂੰ ਤੁਸੀਂ ਇਸ ਬਾਰੇ ਕੋਈ ਮੈਸੇਜ ਦੇਣਾ ਚਾਹੋ ਸਰ?
ਦੇਖੋ, ਜਿਹੜਾ ਚੋਰ ਤੇ ਪਾਪੀ ਹੁੰਦਾ ਨਾ, ਇਹ ਨਾ ਕਿਸੇ ਜ਼ਾਤ ਦਾ ਹੁੰਦਾ, ਨਾ ਕਿਸੇ ਧਰਮ ਦਾ ਹੁੰਦਾ, ਨਾ ਕਿਸੇ ਮਜ਼ਹਬ ਦਾ ਹੁੰਦਾ। ਇਹ ਮੈਂ ਇਹ ਸਮਝਦਾ ਵੀ ਬੜੀ ਇੱਕ ਮਾੜਾ ਤੇ ਗਲਤ ਕੰਮ ਹੋਇਆ ਸੀ ਸਾਡੇ ਸ਼ਹਿਰ ਦੇ ਵਿੱਚ, ਪਰ ਉਸ ਤੋਂ ਬਾਅਦ 'ਚੋਂ ਜਦੋਂ ਇਹ ਨੈਕਸਸ ਕਰੈਕ ਹੋਇਆ, ਇੱਕ ਜਿਹੜੀ ਹੈਰਾਨੀਜਨਕ ਗੱਲ ਸਾਨੂੰ ਪਤਾ ਲੱਗੀ ਕਿ ਦੋ ਬੰਦੇ ਰਾਜਸਥਾਨ, ਦੋ ਬੰਦੇ ਗੁਜਰਾਤ, ਦੋ ਬੰਦੇ ਮੱਧ ਪ੍ਰਦੇਸ਼, ਦੋ ਬੰਦੇ ਪੰਜਾਬ, ਐਦਾਂ ਇਹਨਾਂ ਨੇ ਹਰ ਸਟੇਟ 'ਚੋਂ ਦੋ ਦੋ ਬੰਦੇ ਲੱਤੇ ਹੋਏ ਸੀ। ਔਰ ਇਹ ਵਾਈਸ ਵਰਸਾ ਕਰਕੇ ਇੱਕ ਉਸ ਸਟੇਟ ਦਾ ਬੰਦਾ, ਇੱਕ ਉਸ ਸਟੇਟ ਦਾ ਬੰਦਾ, ਐਦਾਂ ਲੈ ਕੇ ਕਿਸੇ ਹੋਰ ਸਟੇਟ ਦੇ ਨੂੰ ਇਹ ਫਿਰ ਮਤਲਬ ਕਿ ਮੰਦਰ ਤੇ ਗੁਰੂ ਘਰਾਂ ਨੂੰ ਟਾਰਗੇਟ ਕਰਦੇ ਸੀ ਵੀ ਜਿੱਥੇ ਜਾ ਕੇ ਚੋਰੀ ਕਰਦੇ ਸੀ। ਔਰ ਇਹ ਚੋਰੀ ਦਾ ਸਮਾਨ ਜਾ ਕੇ ਲਖਨਊ ਦੇ ਵਿੱਚ ਵੇਚਦੇ ਸੀ ਸੁਨਿਆਰੇ ਦੇ ਕੋਲ। ਮੈਂ ਇਹ ਮੰਨਦਾ ਕਿ ਜਦੋਂ ਇਹਨਾਂ ਨੂੰ ਫੜਿਆ ਗਿਆ, ਇੰਟੈਰੋਗੇਟ ਕੀਤਾ ਗਿਆ, ਇਹਨਾਂ ਨੇ ਇੱਕ ਚੀਜ਼ ਕਬੂਲ ਕੀਤੀ ਕਿ ਅਸੀਂ ਹੁਣ ਤੋਂ ਦੋ ਤਿੰਨ ਦਿਨ ਬਾਅਦ ਕੋਈ ਵੱਡੀ ਵਾਰਦਾਤ ਕਰਨ ਲਈ ਸਾਊਥ ਸਾਈਡ ਕਿਤੇ ਮੰਦਰ 'ਚ ਜਾਣਾ ਸੀ। ਮੈਂ ਮੇਰੀ ਮਤਲਬ ਕਿ ਮੈਨੂੰ ਪਤਾ ਨਹੀਂ ਕਿਉਂ ਐ ਲੱਗਿਆ ਵੀ ਭਗਵਾਨ ਨੇ ਇਹ ਗੱਲ ਜਾਣੀ ਕਿ ਸਾਨੂੰ ਇੱਕ ਜਗਾਉਣ ਲਈ ਸਾਨੂੰ ਇਹ ਇੱਕ ਸੇਵਾ ਹੀ ਲਾਈ ਆ ਭਗਵਾਨ ਨੇ ਕਿ ਇਹਨਾਂ ਨੇ ਐਡਾ ਘਿਨੌਣਾ ਕੰਮ ਇਹ ਪਾਪ ਖੰਨੇ ਦੇ ਵਿੱਚ ਕੀਤਾ ਔਰ ਉਹ ਸੇਵਾ ਦਾ ਜਾਣੀ ਕਿ ਜਿਹਨੂੰ ਕਹਿ ਲਓ ਵੀ ਇੱਕ ਉਹ ਸੇਵਾ ਦੇ ਰੂਪ ਦੇ ਵਿੱਚ ਉਹ ਸਾਡੇ ਕੋਲ ਆ ਗਈ ਗੱਲ, ਅਤੇ ਪੁਲਿਸ ਨੇ ਦਿਨ ਰਾਤ ਅਸੀਂ ਸਾਰਿਆਂ ਨੇ ਇੱਕ ਦਿਨ ਮਤਲਬ ਇੱਕ ਘੰਟਾ ਵੀ ਅਵੇਸਲਾ ਨਹੀਂ ਕੱਟਿਆ ਔਰ ਸੱਤ ਦਿਨਾਂ ਦੇ ਅੰਦਰ ਅੰਦਰ ਇਹ ਪਾਪੀ ਫੜ ਲਏ। ਔਰ ਜਦੋਂ ਫੜੇ, ਇੰਟੈਰੋਗੇਟ ਕੀਤੇ, ਇੱਕ ਬਹੁਤ ਵੱਡਾ ਪੂਰੇ ਭਾਰਤ ਦਾ ਇੱਕ ਨੈਕਸਸ ਹੈ ਜਿਹੜਾ ਉਹ ਬਰਸਟ ਹੋਇਆ। ਸੋ ਇਸ ਗੱਲ ਲਈ ਮੈਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੂੰ ਜਦੋਂ ਮੈਂ ਪੰਦਰਾਂ ਅਗਸਤ 'ਤੇ ਮਿਲਿਆ ਸੀ ਤਾਂ ਮੈਂ ਜਦੋਂ ਸੀ ਐਮ ਸਾਹਿਬ ਨੂੰ ਇਹ ਸਾਰੀ ਘਟਨਾ ਦੱਸੀ ਸੀ ਤਾਂ ਮੇਰੇ ਅੱਗੇ ਹੀ ਉਹਨਾਂ ਨੇ ਡੀ ਆਈ ਜੀ ਮੈਡਮ ਨੂੰ ਅਤੇ ਐਸ ਐਸ ਪੀ ਮੈਡਮ ਨੂੰ, ਕਿਉਂਕਿ ਉਹ ਵੀ ਉੱਥੇ ਹੀ ਮੌਜੂਦ ਸੀਗੇ ਉਸ ਦਿਨ, ਤਾਂ ਉਹਨਾਂ ਨੇ ਨਾਲ ਦੀ ਨਾਲ ਡਾਇਰੈਕਸ਼ਨਸ ਜਾਰੀ ਕਰਤੀਆਂ ਸੀ ਕਿ ਮੈਨੂੰ ਘੰਟਿਆਂ ਦੇ ਅੰਦਰ ਅੰਦਰ ਇਹ ਚੋਰ ਹੈ ਜਿਹੜੇ ਸਲਾਖਾਂ ਪਿੱਛੇ ਚਾਹੀਦੇ ਨੇ। ਅਤੇ ਦੂਸਰਾ ਧੰਨਵਾਦ ਪੂਰੇ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਇੱਕ ਮਿੰਟ ਵੀ ਜਾਇਆ ਨਹੀਂ ਕੀਤਾ ਔਰ ਮਤਲਬ ਕਿ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਇਹ ਐਡਾ ਵੱਡਾ ਅੰਤਰਰਾਜੀ ਗੈਂਗ, ਇੰਟਰਸਟੇਟ ਗੈਂਗ ਸੀ ਜਿਹੜਾ, ਉਹ ਸੱਤ ਦਿਨ ਦੇ ਵਿੱਚ ਇਹਨਾਂ ਨੇ ਯਾਨੀ ਕਿ ਬਰਸਟ ਕਰਤਾ ਜੀ ਇਹ।
ਜਿਵੇਂ ਕਿ ਸਰ ਨੇ ਦੱਸਿਆ ਵਾ ਕਿ ਕਿਤੇ ਨਾ ਕਿਤੇ ਇੱਕ ਸਬਕ ਸੀਗਾ, ਇੱਕ ਸਾਨੂੰ ਜਾਗਰੂਕ ਕਰਨ ਲਈ ਜਾਂ ਸਾਡੇ ਹੱਥ ਦੇ ਵਿੱਚ ਇਹ ਸੀਗਾ ਕਿ ਬਹੁਤ ਵੱਡਾ ਜਿਹੜਾ ਨੈਕਸਸ ਸੀਗਾ ਇਹਨੂੰ ਕ੍ਰੈਕਡਾਊਨ ਕੀਤਾ। ਬਹੁਤ ਹੀ ਸਕਸੈਸਫੁਲੀ ਸਾਡੇ ਐਮਐਲਏ ਸਾਹਿਬ ਨੇ, ਸਾਡੇ ਪੁਲਿਸ ਪ੍ਰਸ਼ਾਸਨ ਨੇ ਤੇ ਸਮੁੱਚੀ ਜਿਹੜੀ ਟੀਮ ਸੀ ਸਾਰਿਆਂ ਨੇ ਇੰਨੀ ਵਧੀਆ ਕਾਰਗੁਜ਼ਾਰੀ ਦਿਖਾਈ ਕਿ ਸੱਤ ਦਿਨਾਂ ਦੇ ਵਿੱਚ ਜਿਹੜੇ ਕਲਪਰੇਟ ਨੇ, ਵੈਸੇ ਤਾਂ ਉਹ ਪੰਜਵੇਂ ਦਿਨ ਹੀ ਫੜੇ ਗਏ ਸੀਗੇ, ਬਟ ਪ੍ਰੋਪਰ ਪ੍ਰੈਸ ਕਾਨਫਰੰਸ ਕਰਕੇ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਤੇ ਪੂਰੇ ਭਾਰਤ ਨੂੰ ਅਜਿਹੇ ਨੈਕਸਸ ਤੋਂ ਮੁਕਤ ਵੀ ਕਰਾਇਆ, ਕਿਉਂਕਿ ਨੈਕਸਟ ਉਹਨਾਂ ਦਾ ਟਾਰਗੇਟ ਤਾਮਿਲਨਾਡੂ ਤੇ ਤੇਲੰਗਾਨਾ ਸੀਗਾ, ਇਸ ਤੋਂ ਬਾਅਦ ਉਹਨਾਂ ਨੇ ਜਾਣਾ ਸੀ। ਸਰ, ਆਪਾਂ ਦੇਖਿਆ ਵਾ ਕਿ ਆਪਣਾ ਦੇਸ਼ ਹੈ ਜਿਹੜਾ ਬਹੁਤ ਹੀ ਜ਼ਿਆਦਾ ਧਾਰਮਿਕ ਪ੍ਰਵਿਰਤੀ ਦਾ ਦੇਸ਼ ਹੈ ਸਰ, ਚਾਹੇ ਆਪਾਂ ਅਲੱਗ-ਅਲੱਗ ਕੌਮਾਂ ਦੇ ਅਲੱਗ-ਅਲੱਗ ਧਰਮਾਂ ਮਜ਼ਹਬਾਂ ਦੇ ਲੋਕ ਹਾਂ, ਬਟ ਕਿਤੇ ਨਾ ਕਿਤੇ ਆਪਣੇ ਅੰਦਰ ਇੱਕ ਇਹ ਚੀਜ਼ ਹੈ ਕਿ ਇਨਸਾਨੀਅਤ ਦੀ ਜਿਹੜੀ ਸੇਵਾ ਉਹ ਬੜੀ ਪ੍ਰਮੁੱਖ ਹੈ ਤੇ ਹਰੇਕ ਦਾ ਧਰਮ ਹੈ ਜਿਹੜਾ ਸਤਿਕਾਰਯੋਗ ਹੈ। ਸਰ, ਜਿਹੜੇ ਆਪਣੇ ਧਾਰਮਿਕ ਅਦਾਰੇ ਨੇ, ਧਾਰਮਿਕ ਖੇਤਰ ਨੇ ਜਾਂ ਧਾਰਮਿਕ ਸੰਸਥਾਨ ਨੇ, ਕੀ ਸਰਕਾਰ ਵੱਲੋਂ ਇਹਨਾਂ ਦੀ ਸੁਰੱਖਿਆ ਨੂੰ ਫਿਊਚਰ ਦੇ ਵਿੱਚ ਯਕੀਨੀ ਬਣਾਉਣ ਦੇ ਲਈ ਸਰ ਕੋਈ ਐਕਸਟਰੀਮ ਲੈਵਲ ਸਟੈਪ ਚੱਕਿਆ ਜਾ ਰਿਹਾ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਦਿ ਕਾਲ ਤੋਂ ਲੈ ਕੇ ਅੰਤਕਾਲ ਤੱਕ ਭਾਰਤ ਹੈ ਜਿਹੜਾ ਉਹ ਧਾਰਮਿਕ ਦੇਸ਼ ਰਿਹਾ, ਇਹਨੇ ਰਹਿਣਾ ਵੀ ਹੈ। ਜਿਵੇਂ ਵਿਗਿਆਨ ਦੇ ਵਿੱਚ ਜਿਹੜੇ ਪੱਛਮੀ ਮੁਲਕ ਨੇ ਉਹਨਾਂ ਨੇ ਵਿਗਿਆਨ ਦੇ ਵਿੱਚ ਬੜੀ ਕ੍ਰਾਂਤੀ ਕੀਤੀ ਹੈ, ਤਰੱਕੀ ਕੀਤੀ ਹੈ, ਐਵੇਂ ਧਰਮ ਦੇ ਵਿੱਚ ਸਭ ਤੋਂ ਵੱਡੀ ਜੇ ਕਿਤੇ ਕ੍ਰਾਂਤੀ ਹੋਈ ਹੈ, ਜੇ ਸਭ ਤੋਂ ਵੱਡੇ ਕੋਈ ਮਹਾਂਪੁਰਖ ਸੰਤ, ਕੋਈ ਬ੍ਰਹਮ ਗਿਆਨੀ ਮਹਾਂਪੁਰਖ ਪੈਦਾ ਹੋਏ ਨੇ ਤਾਂ ਉਹ ਭਾਰਤ ਦੇ ਅੰਦਰ ਪੈਦਾ ਹੋਏ ਨੇ। ਔਰ ਉਹਦੇ 'ਚੋਂ ਵੀ ਸਭ ਤੋਂ ਵੱਡਾ ਜਾਣੀ ਕਿ ਮੈਂ ਕਹਿੰਦਾ ਵੀ ਸਾਡਾ ਜਿਹੜਾ ਇਤਿਹਾਸ ਹੈ ਪੰਜਾਬ ਦਾ ਸਭ ਤੋਂ ਵੱਡਾ ਵਿਸ਼ਾਲ ਇਤਿਹਾਸ ਹੈ, ਕਿਉਂਕਿ ਪੰਜਾਬ ਦੀ ਧਰਤੀ ਤੋਂ ਜਦੋਂ ਇਹ ਵੱਡਾ ਸਾਰਾ ਸਾਂਝਾ ਪੰਜਾਬ ਸੀ, ਪੰਜਾਬ ਦੀ ਧਰਤੀ ਤੋਂ ਬਹੁਤ ਵੱਡੇ ਮਹਾਂਪੁਰਖ ਸੰਤ ਗੁਰੂ ਪੀਰ ਪੈਗੰਬਰਾਂ ਨੇ, ਬਹੁਤ ਵੱਡਿਆਂ ਨੇ ਜਨਮ ਲਿੱਤਾ। ਸੋ ਜੇ ਅੱਜ ਗੱਲ ਕਰੀਏ, ਜਿਵੇਂ ਤੁਸੀਂ ਮੈਨੂੰ ਇੱਕ ਸਵਾਲ ਪੁੱਛਿਆ ਕਿ ਕਿਆ ਸਰਕਾਰ ਇਹਦੇ ਲਈ ਕੁਛ ਕਰ ਸਕਦੀ ਹੈ, ਦੇਖੋ ਹਰ ਇੱਕ ਗਲੀ ਦੇ ਵਿੱਚ, ਹਰ ਇੱਕ ਮੁਹੱਲੇ ਦੇ ਵਿੱਚ ਅਸੀਂ ਕੋਈ ਨਾ ਕੋਈ ਧਰਮ ਸਥਾਨ ਆਪਣੇ ਮੰਨਣ ਨੂੰ ਬਣਾਇਆ ਹੋਇਆ, ਗੁਰੂ ਘਰ ਵੀ ਬਣਾਏ ਹੋਏ ਨੇ।
ਇੰਨੀ ਜ਼ਿਆਦਾ ਪੁਲਿਸ ਫੋਰਸ ਕਦੇ ਵੀ ਪ੍ਰੋ ਪੋਸੀਬਲ ਨਹੀਂ ਹੋ ਸਕਦਾ ਕਿ ਪ੍ਰੋਵਾਈਡ ਕੀਤੀ ਜਾ ਸਕੀ ਹੋਵੇ। ਕਿ ਇਹਦੇ ਲਈ ਕੀ ਹੈ, ਜਿਹੜੇ ਜਿਵੇਂ ਜੇ ਜਿਹੜੇ ਹਰੇਕ ਧਰਮ ਸਥਾਨ ਦੀ ਇੱਕ ਮੈਨੇਜਮੈਂਟ ਕਮੇਟੀ ਬਣੀ ਹੁੰਦੀ ਹੈ ਔਰ ਉੱਥੇ ਸਾਰੇ ਦਾ ਸਾਰਾ ਜਾਣੀ ਕਿ ਇਹ ਮੈਨੇਜਮੈਂਟ ਕਮੇਟੀ ਦੇ ਵਿੱਚ ਚੜ੍ਹਾਵਾ ਜਿਹੜਾ ਹੁੰਦਾ, ਚੜ੍ਹਾਵਾ ਲੋਕਾਂ ਦੀ ਸ਼ਰਧਾ ਹੁੰਦੀ ਹੈ, ਲੋਕ ਮੱਥਾ ਟੇਕਦੇ ਨੇ, ਉਹ ਪੈਸਿਆਂ ਦੇ ਨਾਲ ਇਹ ਸੰਸਥਾਵਾਂ ਚੱਲਦੀਆਂ, ਲੰਗਰ ਲੱਗਦੇ ਨੇ। ਤਾਂ ਮੈਂ ਇਹ ਮੰਨਣਾ, ਮੇਰਾ ਇਹ ਸੋਚ ਹੈ ਕਿ ਜਿੱਥੇ ਜਾਣੀ ਕਿ ਆਪਾਂ ਹੋਰ ਖਰਚੇ ਕਰਦੇ ਹਾਂ ਅਤੇ ਦਿਨ 'ਚ ਤਾਂ ਸਰ ਜਾਂਦਾ ਫਿਰ, ਕਿਉਂਕਿ ਦਿਨੇ ਪਬਲਿਕ ਦਾ ਆਉਣਾ ਜਾਣਾ ਹੁੰਦਾ, ਦਿਨੇ ਮੈਨੇਜਮੈਂਟ ਕਮੇਟੀ ਦੇ ਵੀ ਇੱਕ ਦੋ ਮੈਂਬਰ ਉੱਥੇ ਜਾਣੀ ਕਿ ਗੇੜਾ ਰੱਖਦੇ ਨੇ, ਕੋਈ ਨਾ ਕੋਈ ਪੰਡਿਤ ਜੀ ਵੀ ਹੁੰਦੇ ਨੇ ਜਾਂ ਗੁਰਦੁਆਰੇ 'ਚ ਗਿਆਨੀ ਜੀ ਵੀ ਹੁੰਦੇ ਨੇ। ਪਰ ਜਿਹੜੇ ਰਾਤ ਦਾ ਸਮਾਂ, ਰਾਤ ਦੇ ਸਮੇਂ ਸਾਨੂੰ ਉੱਥੇ ਚਾਹੇ ਤਾਂ ਵਲੰਟਰਲੀ ਕਿਸੇ ਸੇਵਾਦਾਰ ਦੀ ਡਿਊਟੀ ਲਾਉਣੀ ਚਾਹੀਦੀ ਹੈ। ਬ ਬਥੇਰੇ ਸੇਵਾਦਾਰ ਹੁੰਦੇ ਨੇ ਜਿਹੜੇ ਕਹਿੰਦੇ ਨੇ ਵੀ ਪ੍ਰਭੂ ਨੇ ਸਾਨੂੰ ਇਹ ਸੇਵਾ ਲਾਈ ਹੈ, ਉਹ ਰਾਤ ਨੂੰ ਡਿਊਟੀ ਨਿਭਾ ਸਕਦੇ ਨੇ, ਉਹਨਾਂ ਦੀ ਲਾਉਣੀ ਚਾਹੀਦੀ ਹੈ ਵਲੰਟਰਲੀ ਸੇਵਾ। ਨਹੀਂ ਤਾਂ ਮੈਨੇਜਮੈਂਟ ਕਮੇਟੀਆਂ ਨੂੰ ਇੱਕ ਬਜਟ ਮੇਰੇ ਹਿਸਾਬ ਨਾਲ ਆਪਣੀ ਉਹਦੇ 'ਚੋਂ ਕਲੈਕਸ਼ਨ 'ਚੋਂ ਇੱਕ ਇੰਨਾ ਕੁ ਬਜਟ ਰੱਖਣਾ ਚਾਹੀਦਾ ਕਿ ਸ਼ਾਮ ਨੂੰ ਰਾਤ ਦੇ ਸਮੇਂ ਇਹ ਜਾਣੀ ਕਿ ਉੱਥੇ ਕੋਈ ਨਾ ਕੋਈ ਜਾਣੀ ਕਿ ਇੱਕ ਸਿਕਿਉਰਿਟੀ ਗਾਰਡ, ਸੁਰੱਖਿਆ ਕਰਮੀ ਜ਼ਰੂਰ ਰੱਖਣਾ ਚਾਹੀਦਾ। ਇਹ ਮੇਰੀ ਸੋਚ ਹੈ। ਬਾਕੀ ਜਿੱਥੇ ਰਹੀ ਗੱਲ ਪੁਲਿਸ ਦੀ, ਪੁਲਿਸ ਦੇ ਵਿੱਚ ਅਸੀਂ ਇੱਕ ਬਹੁਤ ਵੱਡਾ ਸਟੈਪ ਚੱਕਣ ਜਾ ਰਹੇ ਹਾਂ ਕਿ ਅਸੀਂ ਪੈਟਰੋਲਿੰਗ ਹੈ ਜਿਹੜੀ ਉਹ ਸ਼ੁਰੂ ਕਰਤੀ। ਹੁਣ ਅਸੀਂ ਜਿਹੜੀ ਪੈਟਰੋਲਿੰਗ ਹੈ ਉਹ ਟੂ ਵੀਲਰ ਦੇ ਉੱਤੇ ਅਸੀਂ ਪੈਟਰੋਲਿੰਗ ਦੇ ਜਾਣੀ ਕਿ ਵਹੀਕਲਸ ਤਿਆਰ ਕਰ ਲਏ ਅਤੇ ਮੈਨੂੰ ਲੱਗਦਾ ਤਕਰੀਬਨ ਨੈਕਸਟ ਮੰਥ ਦੀ ਫਸਟ ਡੇਟ ਤੋਂ, ਪਹਿਲੀ ਤਰੀਕ ਤੋਂ ਇਹ ਸ਼ਹਿਰ ਦੇ ਵਿੱਚ ਜਾਣੀ ਕਿ ਰਾਤ ਨੂੰ ਹੂਟਰ ਮਾਰ ਕੇ ਪੈਟਰੋਲਿੰਗ ਹੈ ਜਿਹੜੀ ਉਹ ਸ਼ੁਰੂ ਹੋ ਜੂਗੀ ਔਰ ਉਹ ਇਕਵਿਪਮੈਂਟਸ ਦੇ ਨਾਲ ਲੈਸ ਵੀ ਹੋਣਗੇ। ਜੇ ਉਹਨਾਂ ਨੂੰ ਕੋਈ ਵੀ ਸ਼ੱਕੀ ਇਨਸਾਨ ਦਿਖੂਗਾ ਜਾਂ ਕੋਈ ਦਿਖੂਗਾ ਕਿ ਇਹ ਬੰਦਾ ਉਰੇ ਕੋਈ ਵੱਡੀ ਕੋਈ ਮਤਲਬ ਕਿ ਇਹ ਜਾਣ ਪਛਾਣ ਦਾ ਨਹੀਂ ਜਾਂ ਕੋਈ ਇਹ ਇਹਨਾਂ ਹਾਲਾਤਾਂ 'ਚ ਹੈ ਵੀ ਇਹਦੇ 'ਤੇ ਸ਼ੱਕ ਹੈ, ਤਾਂ ਉਹਨੂੰ ਫੜਿਆ ਵੀ ਜਾਊ, ਪੁੱਛਗਿੱਛ ਵੀ ਕੀਤੀ ਜਾਊ। ਜੇ ਕੋਈ ਸ਼ੱਕ ਪੁਖਤਾ ਹੁੰਦਾ ਤਾਂ ਉਹਨਾਂ ਨੂੰ ਡਿਟੇਨ ਵੀ ਕੀਤਾ ਜਾਊਗਾ ਅਤੇ ਜੇਕਰ ਉਹ ਬੰਦਾ ਮਤਲਬ ਕਿ ਕਿਸੇ ਉਹਦੇ 'ਚ ਨਹੀਂ, ਵਾਰਦਾਤ 'ਚ ਨਹੀਂ ਜਾਂ ਕੋਈ ਉਹਦੇ ਇੰਟੈਂਸ਼ਨ ਗਲਤ ਨਹੀਂ, ਤਾਂ ਉਹਨੂੰ ਕੁਛ ਵੀ ਤੰਗੀ ਪਰੇਸ਼ਾਨੀ ਵੀ ਨਹੀਂ ਕੀਤੀ ਜਾਊਗੀ। ਬਾਕੀ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ, ਅੱਜ ਦੁਆਪਰ ਦੇ ਅਵਤਾਰੀ ਪੁਰਸ਼ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਅੱਜ ਜਨਮ ਦਿਹਾੜਾ ਹੈ। ਭਗਵਾਨ ਸ਼੍ਰੀ ਕ੍ਰਿਸ਼ਨ ਦਾ ਬਹੁਤ ਵੱਡੀ ਦੇਣ ਹੈ ਇਸ ਦੇਸ਼ ਨੂੰ, ਸਾਡੀ ਸੰਸਕ੍ਰਿਤੀ ਨੂੰ। ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਲੀਲਾ ਪੁਰਸ਼ੋਤਮ ਅਵਤਾਰ ਕਿਹਾ ਜਾਂਦਾ। ਉਹਨਾਂ ਦੀ ਲੀਲਾ ਸੀ ਕਿ ਜਦੋਂ ਜਿਹੀ ਜਿਹਾ ਸਮਾਂ ਹੁੰਦਾ ਸੀ ਉਹ ਉਹੀ ਜਿਹਾ ਡਿਸੀਜਨ ਲੈਂਦੇ ਸੀ ਔਰ ਉਹ ਹਮੇਸ਼ਾ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਸੱਚਾਈ ਨੂੰ ਤਰਜੀਹ ਦਿੱਤੀ ਹੈ। ਉਹ ਕਹਿੰਦੇ ਸੀ ਐਸੀ ਕੋਈ ਵੀ ਮਰਿਆਦਾ ਨਹੀਂ ਹੋਣੀ ਚਾਹੀਦੀ ਜਿਹਦੀ ਸੂਲੀ ਦੇ ਉੱਤੇ ਜਾਣੀ ਕਿ ਸੱਚਾਈ ਚੜ੍ਹ ਜਾਵੇ। ਜਿੱਥੇ ਕਿਤੇ ਸੱਚਾਈ ਨੂੰ ਖਤਰਾ ਹੁੰਦਾ ਦੇਖਿਆ ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਹਮੇਸ਼ਾ ਉਹਦੇ ਲਈ ਬੁਲੰਦ ਆਵਾਜ਼ ਚੱਕੀ ਹੈ, ਸੁਦਰਸ਼ਨ ਤੱਕ ਚੱਕਿਆ। ਔਰ ਆਹ ਜਿਹੜੀ ਮਹਾਭਾਰਤ ਦੀ ਜੰਗ ਹੋਈ ਹੈ, ਇਸ ਮਹਾਭਾਰਤ ਦੀ ਜੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜਾ ਕੌਰੂ ਅਤੇ ਪਾਂਡੂਆਂ ਦੀ ਜੰਗ ਸੀ, ਉਹਦੇ ਵਿੱਚ ਸੱਚਾਈ ਦੀ ਜਿਹੜੀ ਜਿੱਤ ਸੀ, ਉਹ ਪਤਾ ਸੀ ਕਿ ਪਾਂਡੂਆਂ ਨਾਲ ਨਜਾਇਜ਼ ਹੋਈ ਹੈ, ਪਾਂਡੂ ਪੁੱਤਰ ਸੱਚ ਸੱਚ ਸੱਚਾਈ ਦੇ ਮਾਰਗ 'ਤੇ ਚੱਲੇ ਹੋਏ ਨੇ, ਸੱਚੇ ਨੇ, ਸੋ ਉਹਨਾਂ ਨਾਲ ਨਜਾਇਜ਼ ਨਾ ਹੋ ਜਾਵੇ, ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਉਹਨਾਂ ਦੇ ਪੱਖ 'ਚ ਹੋ ਕੇ ਉਹਨਾਂ ਦੁਸ਼ਟਾਂ ਕੌਰੂਆਂ ਦੇ ਨਾਲ ਲੜੇ ਨੇ ਔਰ ਉਹਨਾਂ ਨੂੰ ਪਾਂਡੂਆਂ ਨੂੰ ਜਿੱਤ ਵੀ ਦਵਾਈ ਹੈ। ਅੱਜ ਵੀ ਸਮਾਜ ਦੇ ਵਿੱਚ ਆਹੀ ਜੇ ਇਹ ਜਿਹੜੀ ਇੱਕ ਪਰੰਪਰਾ, ਇਹ ਰੀਤ ਹੈ, ਸਾਡੇ ਅੰਦਰ ਵੀ ਕੌਰੂ ਪਾਂਡੂ ਬੈਠੇ ਨੇ, ਸਾਡੇ ਇਸ ਸਰੀਰ 'ਚ ਵੀ, ਜਿਹੜੇ ਸੱਚਾਈ ਤੇ ਲੜਾਈ ਦੀ ਜੰਗ ਸਾਡੇ ਅੰਦਰ ਵੀ ਚੱਲਦੀ ਰਹਿੰਦੀ ਹੈ। ਇਹੀ ਸੱਚਾਈ ਦੀ ਲੜਾਈ ਦੀ ਜੰਗ ਸਮਾਜ 'ਚ ਵੀ ਚੱਲਦੀ ਰਹਿੰਦੀ ਹੈ। ਇਹੀ ਸੱਚਾਈ ਤੇ ਲੜਾਈ ਦੀ ਜੰਗ ਹੈ ਜਿਹੜੀ ਪੂਰੇ ਦੇਸ਼ਾਂ 'ਚ ਚੱਲਦੀ ਰਹਿੰਦੀ ਹੈ। ਸੋ ਸਾਡਾ ਤਾਂ ਇੱਕੋ ਟੀਚਾ ਹੋਣਾ ਚਾਹੀਦਾ ਜੀ, ਚਾਹੇ ਸਾਡੇ ਅੰਦਰ ਦੀ ਜੰਗ ਹੈ, ਚਾਹੇ ਅੰਤਰਮੁਖੀ ਜੰਗ ਹੈ, ਚਾਹੇ ਬਾਹਰਮੁਖੀ ਜੰਗ ਹੈ, ਸਾਡੀ ਜਿਹੜੀ ਸੱਚਾਈ, ਸਾਨੂੰ ਜਿਹੜਾ ਹਮੇਸ਼ਾ ਜਿਹੜਾ ਪਹਿਲੂ ਰੱਖਣਾ ਚਾਹੀਦਾ, ਸਾਨੂੰ ਜਿਹੜਾ ਪੱਖ 'ਚ ਖੜ੍ਹਨਾ ਚਾਹੀਦਾ, ਹਮੇਸ਼ਾ ਸੱਚਾਈ ਦੇ ਪੱਖ 'ਚ ਖੜ੍ਹਨਾ ਚਾਹੀਦਾ ਜੀ। ਇਹ ਅੱਜ ਦੇ ਦਿਹਾੜੇ ਦਾ ਸਭ ਤੋਂ ਵੱਡਾ ਸੁਨੇਹਾ ਹੋਣਾ ਚਾਹੀਦਾ ਜੀ।
Thank you very much sir. Sir ਨੇ ਬਹੁਤ ਵਧੀਆ ਕਿਹਾ ਵਾ ਕਿ ਆਪਾਂ ਨੂੰ ਪਹਿਲਾਂ ਆਪਣੇ ਅੰਦਰ ਵੀ ਜਿਹੜੀ ਅੱਛਾਈ ਤੇ ਬੁਰਾਈ ਦੀ ਜੰਗ ਹੈ, ਉਹਦੇ ਵਿੱਚ ਵੀ ਆਪਣਾ ਜਸਟਿਸ ਆਪ ਕਰਨਾ ਪੈਣਾ ਵਾ, ਸਮਾਜ, ਦੇਸ਼ ਉਸ ਤੋਂ ਅੱਗੇ ਹੈ ਤੇ ਉਸ ਤੋਂ ਬਾਅਦ ਆਪਾਂ ਨੂੰ ਖੁਦ ਡਿਸੀਜਨ ਲੈਣਾ ਪੈਣਾ ਵਾ। ਜਿਵੇਂ ਕਿ ਸਰ ਨੇ ਕਿਹਾ ਵਾ ਕਿ ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਢੁਕਵੇਂ ਕਦਮ ਉਠਾਏ ਜਾ ਰਹੇ ਨੇ ਤੇ ਬਾਕੀ ਜਿਹੜੇ ਧਾਰਮਿਕ ਸੰਸਥਾਨਾਂ ਦੇ ਟਰਸਟ ਨੇ, ਉਹਨਾਂ ਨੂੰ ਵੀ ਖੁਦ ਇੱਕ ਅਜਿਹੀ ਕਮੇਟੀ ਪਾਣੇ ਬਣਾਉਣੀ ਚਾਹੀਦੀ ਹੈ ਜਿਹਦੇ ਵਿੱਚ ਕਿ ਜਿਹੜੀ ਇਹ ਸੁਰੱਖਿਆ ਵਾ ਉਹਨੂੰ ਯਕੀਨੀ ਬਣਾਇਆ ਜਾ ਸਕੇ, ਤਾਂ ਵੀ ਭਵਿੱਖ ਦੇ ਵਿੱਚ ਅਜਿਹਾ ਬੇਅਦਬੀ ਦਾ ਜਿਹੜਾ ਕਾਰਜ ਹੈ, ਇਹ ਕੁਰੀਤੀ ਹੈ, ਉਹ ਨਾ ਹੋ ਸਕੇ ਤੇ ਆਪਾਂ ਲੋਕ ਆਪਣੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰ ਸਕੀਏ। Thank you ਜੀ, thank you very much, thank you sir, thank you ਜੀ।
ਹਾਂਜੀ, thank you sir, thank you.